ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਚਾਂਦ ਹਾਈਬ੍ਰਿਡ ਸੀਡ ਕੰਪਨੀ ਤੋਂ ਮੈਂ ASM Bawa। ਅੱਜ ਅਸੀਂ ਪਿੰਡ ਹੁਕਮਾਂ ਵਾਲੀ, ਹਰਿਆਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਬਾਈ ਅਮਨਦੀਪ ਸਿੰਘ ਦੇ ਖੇਤ ਆਏ ਸੀਗੇ। ਇਹਨਾਂ ਨੇ ਆਪਣੀ CK47 variety ਲਾਈ ਹੈ ਹਾਈਬ੍ਰਿਡ, ਤੇ ਵੈਰਾਈਟੀ ਬਹੁਤ ਵਧੀਆ, ਤੁਹਾਨੂੰ ਵਿਜ਼ਿਟ ਕਰਾ ਰਹੇ ਹਾਂ। ਦੇਖ ਸਕਦੇ ਹੋ ਖੇਤ ਤੁਸੀਂ, ਵੈਰਾਈਟੀ ਪੱਕ ਕੇ ਪੂਰੀ ਤਿਆਰ ਹੈ। ਮੁੰਜਰਾਂ ਦੇਖੋ ਝੁਕ ਰਹੀਆਂ ਨੇ। ਤੇ ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਉਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ। ਅਮਨਦੀਪ ਬਾਈ ਜੀ ਆਪਣੇ ਨਾਲ ਨੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਖੇਤ ਦਾ। ਮੁੰਜਰ ਇਹਦੀ 1-1 ਫੁੱਟ ਦੀ ਹੈਗੀ ਆ ਬਾਈ। ਕਿਸਾਨ ਵੀਰ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪਿੰਡ ਹੈ ਜੀ?
ਹੁਕਮ ਵਾਲੀ ਜੀ।
ਨਾਂ?
ਅਮਨਦੀਪ ਸਿੰਘ ਜੀ।
ਤਹਿਸੀਲ, ਜ਼ਿਲ੍ਹਾ?
ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਜੀ।
ਮੋਬਾਈਲ ਨੰਬਰ ਬਾਈ ਜੀ?
7015152013 ਜੀ।
ਠੀਕ ਹੈ ਬਾਈ ਜੀ। ਇਹ ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਜੀ CK47?
ਹਾਂਜੀ, ਪਹਿਲੀ ਵਾਰ ਜੀ।
ਕਿਵੇਂ ਲੱਗੀ ਬਾਈ ਜੀ ਵੈਰਾਈਟੀ ਤੁਹਾਨੂੰ?
ਵੈਰਾਈਟੀ ਵਧੀਆ ਜੀ।
ਇਹ ਵੇਖਿਆ ਜਾਵੇ ਪੱਕ ਕੇ ਤਿਆਰ ਆ ਜੀ ਬਾਈ ਜੀ।
ਹਾਂਜੀ।
ਤੇ ਖਰਚਾ ਕੋਈ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਆਇਆ ਹੋਵੇ?
ਨਾ ਜੀ, ਬਰਾਬਰ ਹੀ ਹੈ ਜੀ।
ਯੂਰੀਆ ਕਿੰਨਾ ਲਾਇਆ ਜੀ ਕਿੱਲੇ ਦਾ?
ਯੂਰੀਆ ਜੀ ਅਸੀਂ ਤਿੰਨ ਗੱਟੇ ਜੀ।
ਤਿੰਨ ਗੱਟੇ ਕਿੱਲੇ ਦੇ?
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਪੱਕ ਕੇ ਤਿਆਰ ਆ ਬਾਈ ਜੀ, ਵੱਢਣ ਨੂੰ ਤਿਆਰ ਆ।
ਹਾਂਜੀ।
ਗੋਲਡਨ ਕਲਰ ਆ ਹਨਾ?
ਹਾਂਜੀ।
ਦਾਣਿਆਂ ਦਾ ਸੁਨਹਿਰੀ ਰੰਗ ਆ।
ਹਾਂ, ਸਹੀ ਹੈ ਜੀ।
ਤੇ ਤੁਹਾਡੇ ਏਰੀਏ ਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੈਰਾਈਟੀ ਬਾਰੇ?
ਨਹੀਂ, ਵੈਰਾਈਟੀ ਵਧੀਆ ਜੀ, ਵੱਧ ਤੋਂ ਵੱਧ ਲਾਉਣਾ ਸਹੀ ਹੈਗਾ।
ਹਾਂਜੀ।
ਦਿਨਾਂ ਦੇ ਹਿਸਾਬ 'ਤੇ ਵੀ ਠੀਕ ਹੈ, 3.5 ਮਹੀਨਿਆਂ ਦੀ ਵੈਰਾਈਟੀ ਆ।
ਠੀਕ ਹੈ ਜੀ।
ਨਾ ਬਾਹਲੀ ਅਗੇਤੀ ਆ, ਨਾ ਬਾਹਲੀ ਪਛੇਤੀ ਆ।
ਹਾਂਜੀ।
ਪਾਣੀ ਨੂੰ ਵੀ ਠੀਕ ਹੈ, ਬਾਹਲੇ ਚੰਗੇ ਪਾਣੀ 'ਤੇ ਵੀ ਇੰਨੀ ਉਹ ਨਹੀਂ ਕਰਦੀ, ਹਲਕੇ ਪਾਣੀ 'ਤੇ ਵੀ ਹੋਣ ਵਾਲੀ ਵੈਰਾਈਟੀ ਆ।
ਅੱਛਾ ਜੀ। ਤੇ ਖੁਸ਼ ਹੋ ਜੀ ਤੁਸੀਂ ਵੈਰਾਈਟੀ ਤੋਂ?
ਹਾਂ, ਖੁਸ਼ ਹਾਂ ਜੀ, ਦੂਜੀਆਂ ਵੈਰਾਈਟੀਆਂ ਨਾਲੋਂ ਖੁਸ਼ ਹਾਂ।
ਜੇ ਐਤਕੀ ਝਾੜ ਵਧੀਆ ਆਇਆ ਤਾਂ ਅਗਲੇ ਸਾਲ ਨੂੰ ਵਧਾਓਗੇ ਹੋਰ?
ਹਾਂ, ਅਗਲੇ ਸਾਲ ਵਧਾਵਾਂਗੇ ਜੀ। ਦੇਖਣ 'ਚ ਤਾਂ ਚੰਗੀ ਲੱਗ ਰਹੀ ਹੈ ਦੂਜੀਆਂ ਨਾਲੋਂ ਜੀ।
ਅੱਛਾ ਜੀ।
ਆਪਣੇ ਕੋਲ ਸਵਿਫਟ ਗੋਲਡ ਵੀ ਹੈ, ਉਹਦੇ ਨਾਲੋਂ ਚੰਗੀ ਲੱਗ ਰਹੀ ਹੈ।
ਠੀਕ ਹੈ ਜੀ। ਚੰਗੀ ਲੱਗ ਰਹੀ ਹੈ ਜੀ।
ਹਾਂਜੀ।
ਆਪਾਂ ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਅਮਨਦੀਪ ਸਿੰਘ ਜੀ ਨਾਲ। ਇਹ ਕਹਿੰਦੇ ਅਸੀਂ ਵੈਰਾਈਟੀ ਤੋਂ ਪੂਰੇ ਖੁਸ਼ ਹਾਂ, ਜੇ ਐਤਕੀ ਝਾੜ ਵਧੀਆ ਦਿੱਤੇ ਤਾਂ ਅਗਲੇ ਸਾਲ ਅਸੀਂ ਵਾਹਣ ਹੋਰ ਵਧਾਵਾਂਗੇ ਤੇ ਸਾਡੇ ਹਰਿਆਣੇ ਦੇ ਕਿਸਾਨਾਂ ਦਾ ਵੀ ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ ਵੀ ਲਵਾਵਾਂਗੇ। ਸੋ ਜੋ ਵੀ ਕਿਸਾਨ ਵੀਰ ਵੀਡੀਓ ਦੇਖ ਰਹੇ ਆ।